ਅਲਕਾ ਵਿਧਾਇਕ ਮੈਡਮ ਇੰਦਰਜੀਤ ਕੌਰ ਮਾਨ ਵੱਲੋਂ ਇੱਕ ਪ੍ਰੈਸ ਕਾਨਫਰੰਸ ਰੱਖੀ ਜਾ ਰਹੀ ਆ ਔਰ 22 ਕਰੋੜ ਰੁਪਏ ਦੀ ਜਿਹੜੀ ਗ੍ਰਾਂਟ ਲੈ ਕੇ ਉਹ ਨਕੂਤਰ ਆਏ ਆ ਔਰ ਗੱਲਬਾਤ ਕਰਦੇ ਆ ਜਿਹੜਾ 22 ਕਰੋੜ ਰੁਪਇਆ ਕਿੱਥੇ ਖਰਚਿਆ ਜਾਵੇਗਾ ਔਰ ਚੱਲਦੇ ਆ ਐਮਐਲਏ ਮੈਡਮ ਇੰਦਰਜੀਤ ਕੌਰ ਮਾਨ ਮਾਲ ਅੱਜ ਜਿਹੜੀ ਪ੍ਰੈਸ ਕਾਨਫਰੰਸ ਰੱਖੀ ਕੀ ਮਾਮਲਾ ਹੈ ਅੱਜ ਦਾ ਜਿਹੜਾ ਮੁੱਖ ਮੈਟਰ ਆ ਉਹ ਨਕੂਤਰ ਸ਼ਹਿਰ ਨੂੰ ਲੈ ਕੇ ਸੀ ਕਿ ਵੀ ਨਕਦਰ ਸ਼ਹਿਰ ਦੇ ਵਿੱਚ ਪੀਣ ਵਾਲੇ ਪਾਣੀ ਦਾ ਬਹੁਤ ਜ਼ਿਆਦਾ ਕਮੀ ਸੀ ਜਿੰਨੀਆਂ ਨਵੀਆਂ ਕਲੋਨੀਆਂ ਨੇ ਜਾਂ ਜਿੰਨੇ ਆਸ-ਪਾਸੇ ਸਾਡੀਆਂ ਐਸੀ ਵਾਦੀਆਂ ਨੇ ਉਹਨਾਂ ਦੇ ਵਿੱਚ ਪੀਣ ਵਾਲੇ ਪਾਣੀ ਦਾ ਕੋਈ ਸਚਾਰੂ ਪ੍ਰਬੰਧ ਹੈ ਨਹੀਂ ਸੀ। ਔਰ ਬਹੁਤ ਸਾਰੀਆਂ ਐਸੀਆਂ ਥਾਵਾਂ ਸੀ ਜਿੱਥੇ ਪਾਣੀ ਮਿਕਸ ਹੋ ਕੇ ਆ ਰਿਹਾ ਸੀ ਗੰਦਾ ਪਾਣੀ ਲੋਕ ਪੀਣ ਵਾਸਤੇ ਮਜਬੂਰ ਸੀ ਔਰ ਬਹੁਤ ਸਾਰੀਆਂ ਅਜਿਹੀਆਂ ਥਾਵਾਂ ਜਿੱਥੇ ਹਜੇ ਤੱਕ ਨਗਰ ਕੌਂਸਲ ਦਾ ਪਾਣੀ ਪਹੁੰਚਾਈ ਨਹੀਂ ਸੀ। ਔਰ ਜੱਦੀ ਤੇ 70 ਸਾਲ ਬਾਅਦ ਵੀ ਜੇ ਅਸੀਂ ਪੀਣ ਵਾਲਾ ਸਾਫ ਪਾਣੀ ਨਾ ਦੇ ਸਕੀਏ ਤੇ ਇਸ ਤੋਂ ਵੱਡੀ ਨੁਲਾਕੀ ਹੋਰ ਕੋਈ ਨਹੀਂ ਹੁੰਦੀ। ਮੈਂ ਡੇ 1 ਤੋਂ ਹੀ ਪਹਿਲੇ ਦਿਨ ਤੋਂ ਹੀ ਅਸੀਂ ਸਭ ਤੋਂ ਪਹਿਲਾਂ ਮੇਰਾ ਮੈਂ ਸਾਰਾ ਘੁਮ ਕੇ ਦੇਖਿਆ ਸੀ ਵੀ ਜਿੱਥੇ-ਜਿੱਥੇ ਕਿਤੇ ਵੀ ਪੀਣ ਵਾਲਾ ਪਾਣੀ ਸਾਫ ਪਾਣੀ ਨਹੀਂਗਾ। ਔਰ ਸੰਬੰਧਤ ਵਿਭਾਗ ਨੂੰ ਉਹਦੇ ਐਸਟੀਮੇਟ ਵਗੈਰਾ ਬਣਾਉਣ ਨੂੰ ਸਾਰੇ ਕਹੇ ਹੋਏ ਸੀ ਜਿਹੜਾ ਇਸ ਵੇਲੇ ਸਾਹਮਣੇ ਜਦੋਂ ਆਇਆ ਸੀ ਐਸਟੀਮੇਟ ਜਦੋਂ ਬਣੇ ਸੀ। ਉਹਦੋਂ 45 ਕਿਲੋਮੀਟਰ ਦਾ ਏਰੀਆ ਸੀਗਾ ਜਿਹਦੇ ਵਿੱਚ ਸਾਫ ਪਾਣੀ ਜਿਹੜਾ ਪਹੁੰਚਾਉਣਾ ਸੀ ਅਸੀਂ ਜਿਹੜਾ ਹੈ ਹੀ ਸੀ। ਔਰ 4 ਕਿਲੋਮੀਟਰ ਦਾ ਏਰੀਆ ਐਸਾ ਸੀ ਜਿਹਦੇ ਵਿੱਚ ਪਾਣੀ ਪਹਿਲਾਂ ਹੈਗਾ ਆ ਸਾਫ਼ ਲੇਕਿਨ ਉਹ ਇੰਨਾ ਬੁਰੀ ਬਦਤਰ ਹਾਲਤ ਦੇ ਵਿੱਚ ਹੈ ਜਾਂ ਪਾਈਪਾਂ ਉਹਦੀਆਂ ਗਲੀਆਂ ਹੋਈਆਂ ਨੇ ਜਾਂ ਨਾਲੀਆਂ ਦੇ ਵਿੱਚ ਲਿ ਜਾ ਰਹੀਆਂ ਉਹ ਲੋਕ ਜਿਹੜੇ ਨਾ ਗੰਦਾ ਪਾਣੀ ਪੀਣ ਲਈ ਮਜਬੂਰ ਸੀ ਤੇ ਇਸ ਕਰਕੇ ਇਹ ਜਿਹੜਾ ਅਸੀਂ ਪੀਣ ਵਾਲੇ ਸਾਫ਼ ਪਾਣੀ ਨੂੰ ਸਭ ਤੋਂ ਪਹਿਲਾਂ ਪ੍ਰਾਇਓਰਟੀ ਦਿੱਤੀ ਪਹਿਲਾਂ ਪਾਣੀ ਸੀਵਰ ਸਫਾਈ ਇਹ ਤਿੰਨ ਚੀਜ਼ਾਂ ਮੁੱਖ ਜਿਹੜੀਆਂ ਮੁੱਢਲੀਆਂ ਜ਼ਰੂਰਤਾਂ ਇਨਸਾਨ ਦੀਆਂ ਨੇ ਸਭ ਤੋਂ ਪਹਿਲੀਆਂ ਇਹੀ ਨੇ ਕੇ ਸਾਥ ਪਾਣੀ ਪੀਣ ਲਈ ਹੋਵੇ ਸੀਵਰੇਜ ਸਾਡੇ ਜਿਹੜੇ ਉਹ ਚੱਲਦੇ ਹੋਣ ਪੂਰੇ ਸ਼ਹਿਰ ਦੇ ਵਿੱਚ ਸੀਵਰ ਹੋਵੇ ਔਰ ਨਾਲ ਦੀ ਨਾਲ ਸ਼ਹਿਰ ਦੀ ਸਫਾਈ ਜਿਹੜੀ ਆ ਉਹ ਹੋਣੀ ਚਾਹੀਦੀ ਆ ਬਾਕੀ ਸਾਰੀਆਂ ਜਿਹੜੀਆਂ ਡਿਵੈਲਪਮੈਂਟਸ ਨੇ ਉਹ ਨਾਲ ਦੀ ਨਾਲ ਚੱਲਦੀਆਂ ਨੇ ਮੈਮ ਜੇ ਗੱਲ ਕਰੀਏ ਨਕੋਟਰ ਪਾਸਟੈਂਡ ਦੀ ਉਹ ਉਹਦਾ ਜਿਹੜਾ ਪ੍ਰੋਸੈਸ ਹੈਗਾ ਕਿਤੇ ਰੱਖਣਾ ਹੈ तकरीबन तकरीबन ਅਸੀਂ ਹੁਣ ਮੀਟਿੰਗ ਜਿਹੜੀ ਅਗਲੀ ਕਰਾਂਗੇ ਉਹਦੇ ਵਿੱਚ ਜਿਹੜੀ ਕੋਈ ਰਹਿਦੀ ਕਾਰਵਾਈ ਹੈ ਉਹਨੂੰ ਪੂਰੀ ਕਰਕੇ ਤੇ ਬਸ ਉਸ ਤੋਂ ਬਾਅਦ ਕੰਮ ਜਿਹੜਾ ਟਵਟਵਾਇ ਦਾ ਸਟਾਰਟ ਹੋਊਗਾ ਔਰ ਜਿਹੜਾ ਵਾਟਸਪਲਾਈ ਦਾ ਮੈ ਤੁਹਾਨੂੰ ਦੱਸ ਰਹੀ ਸੀ ਉਹਦੇ ਵਿੱਚ 45 ਕਿਲੋਮੀਟਰ ਜਿਹੜੀ ਨਵੀਂ ਪਾਈਪਲਾਈਨ ਪੈ ਗਈ ਔਰ ਬਹੁਤ ਸਾਰੀਆਂ ਥਾਵਾਂ ਐਸੀਆਂ ਨੇ ਜਿੱਥੋਂ ਮੈਂ ਉਹ ਐਸਟੀਮੇਟ ਜਿਹੜੇ ਨਾ ਹੁਣ ਕਿਉਂਕਿ ਬਾਰ ਬਾਰ ਇਹੀ ਹੁੰਦਾ ਕਿ ਇੰਟਰਲੌਕ ਪਟ ਪਟ ਕੇ ਅਸੀਂ ਦੁਬਾਰਾ ਪਾਈਪਲਾਈਨਾਂ ਪਾਉਣੇ ਬਹੁਤ ਸਾਰੀਆਂ ਐਸੀਆਂ ਥਾਵਾਂ ਨੇ ਜਿੱਥੋਂ ਅਸੀਂ ਉਹ ਲਾਈਨਾਂ ਦੋਨੋਂ ਪਾਸੇ ਬਾਹਰ ਦੀ ਜਿਹੜੇ ਐਸਟੀਮੇਟ ਲਗਵਾਏ ਸੀ ਤਾਂ ਕਿ ਇੰਟਰਲੌਕ ਨਾ ਪੱਟੀ ਜਾ ਸਕੇ ਔਰ 4 ਕਿਲੋਮੀਟਰ ਜਿਹੜੀ ਅਸੀਂ ਪੁਰਾਣੀ ਪਾਈਪ ਲਾਈਨ ਹੈ ਉਹਨੂੰ ਪਾਵਾਂਗੇ ਉਹ ਵੀ ਪਾਈਪ ਲਾਈਨ ਜਿਹੜੀ ਉਹ ਨਾਲੀਆਂ ਤੋਂ ਬਾਹਰ ਦੀ ਪਾਈ ਚਾਊਗੀ ਇਹ ਨਹੀਂ ਕਿ ਜ਼ਮੀਨ ਨੂੰ ਦੁਬਾਰਾ ਪੱਟਿਆ ਜਾਵੇ ਕੁੱਲ 22 ਕਰੋੜ ਰੁਪਈਆ ਜਿਹੜਾ ਉਹ ਪਰਸੋਂ ਦੀ ਮੀਟਿੰਗ ਦੇ ਵਿੱਚ ਉਹ ਕੋਦਰ ਵਾਸਤੇ ਸੈਂਕਸ਼ਨ ਹੋਇਆ ਸਿਰਫ ਸਾਫ ਪਾਣੀ ਵਾਸਤੇ 22 ਕਰੋੜ ਪੈ ਇਸ ਤੋਂ ਇਲਾਵਾ ਆਉਣ ਵਾਲੇ ਦਿਨਾਂ ਦੇ ਵਿੱਚ ਕਮੇਟੀ ਦੀ ਮੀਟਿੰਗ ਹੋਣ ਵਾਲੀ ਹੈ ਉਹਦੇ ਵਿੱਚ ਬਹੁਤ ਸਾਰੇ ਰਹਿੰਦੇ ਪ੍ਰੋਜੈਕਟ ਨੇ ਜਿਹੜੇ ਕੰਮਕਾਰ ਜਿਹੜੀਆਂ ਗਲੀਆਂ ਸਾਡੀਆਂ ਸੀਵਰ ਦੇ ਤਰ੍ਹਾਂ ਰਹਿ ਗਈਆਂ ਸੀ ਉਹ ਸਾਰੇ ਕੰਮ ਜਿਹੜੇ ਉਹ ਪਾਏ ਜਾਣਗੇ ਲਾਇਬ੍ਰੇਰੀ ਚੜੀਆ ਉਹ ਅਸੀਂ ਜਲਦੀ ਸਟਾਰਟ ਕਰਨ ਜਾ ਰਹੇ ਆ ਔਰ ਤੁਸੀਂ ਦੇਖਿਆ ਹੋਣਾ ਸ਼ਹਿਰ ਦੀਆਂ ਪਾਰਕਾਂ ਦੇ ਵਿੱਚ ਕਾਫੀ ਸੁਧਾਰ ਹੋ ਗਿਆ ਬਹੁਤ ਸਾਰੀਆਂ ਪਾਰਕਾਂ ਬਹੁਤ ਸੋਹਣਾ ਗਗਨ ਪਾਰਕ ਨੂੰ ਚ ਲੈ ਲੀਏ ਤੇ ਬੜਾ ਸੁੰਦਰ ਦਿਖਣ ਲੱਗ ਪਿਆ ਗਗਨ ਪਾਰਕ ਚੜੀ ਬਣ ਰਹੀ ਆ ਔਰ ਸਾਡੇ ਕੋਲ ਜਿਹੜਾ ਸਾਡਾ ਬੈਡਮਿੰਟਨ ਸਟੇਡੀਅਮ ਅਸੀਂ ਬਣਾ ਰਿਆ ਸੀ ਉਹਦੇ ਵਾਸਤੇ ਵੀ ਪੈਸੇ ਮੈਂ ਤਾਂ ਕੌਂਸਲ ਨੂੰ ਰਿਕਵੈਸਟ ਕੀਤੀ ਸੀ ਕਿ ਵੀ ਤੁਸੀਂ ਸਾਨੂੰ ਦੇ ਦਿਓ ਅਸੀਂ ਜਿਹੜੇ ਹੋਰ ਅਸੀਂ 10 ਲੱਖ ਰੁਪਏ ਉੱਤੇ ਪਹਿਲਾਂ ਲਾ ਲਿਆ ਸੀ ਹੋਰ ਪੈਸੇ ਦੀ ਜਰੂਰਤ ਸੀ ਮੈਂ ਉਹਨਾਂ ਨੂੰ ਕਹੇ ਕਿ ਮੈਂ ਉਹ ਵਿਅਕੀ ਗ੍ਰਾਂਟ ਦੇ ਵਿੱਚੋਂ ਹੋਰ ਪੈਸੇ ਦੇ ਦਿੰਦੇ ਉਹ ਕਹਿੰਦੇ ਨਹੀਂ ਜੀ ਅਸੀਂ ਐਸਟੀਮੇਟ ਜਿਹੜਾ ਇਹਦਾ ਬਣਾਇਆ ਹੋਇਆ ਉਹ ਵੀ ਕੰਮ ਜਿਹੜਾ ਕੰਟੀਨਿਊਸਲੀ ਚੱਲ ਰਿਹਾ ਬਹੁਤ ਸੋਣਾ ਚੱਲ ਰਿਹਾ ਬਹੁਤ ਸਾਰੇ ਹੋਰ ਕੰਮ ਸ਼ਹਿਰ ਦੇ ਵਿੱਚ ਹੈ ਜਿਹੜੇ ਲਗਾਤਾਰ ਜਿਹੜਾ ਸ਼ਹਿਰ ਆ ਉਹ ਹੁਣ ਜਿਹੋ ਜਿਹਾ ਅਸੀਂ ਮਿੱਥੇ ਹੋਏ ਨੇ ਨਿਸ਼ਾਨੇ ਉਹਨਾਂ ਵੱਲ ਨੂੰ ਵੱਧ ਰਿਹਾ ਇਹ ਨਹੀਂ ਕਿ ਅਸੀਂ ਪੂਰੇ ਕਰ ਲਏ ਹੋਏ ਉਹਨਾਂ ਵੱਲ ਨੂੰ ਵੱਧ ਰਿਹਾ ਸਾਫ ਸਫਾਈ ਦੇ ਤੌਰ ਤੇ ਵੀ ਰੋਜ਼ ਮੈਨੂੰ ਜਿਹੜਾ ਸਾਡਾ ਸੁਪਰਡੈਂਟ ਹੈਸਟ ਫਾਈ ਵਾਲਾ ਦਿੱਲੀ ਨਵੀਆਂ ਥਾਵਾਂ ਤੇ ਸਫਾਈ ਕਰ ਕਰਕੇ ਮੈਨੂੰ ਨਾਲ ਦੀ ਨਾਲ ਮੈਂ ਉਹਦੇ ਕੋਲੋਂ ਪਿਕਚਰਸ ਮਗੋ ਆਣੀ ਕਿ ਕਿੱਥੇ ਕੰਮ ਚੱਲ ਰਿਹਾ ਕਿੱਥੇ ਸਫਾਈ ਹੋ ਰਹੀ ਹੈ ਜਿਹੜੀਆਂ ਚੀਜ਼ਾਂ ਮੇਰੇ ਧਿਆਨ ਦੇ ਵਿੱਚ ਆਉਣੀਆਂ ਉੱਥੇ ਫਿਰ ਸਫਾਈ ਹੁੰਦੀ ਜਾਂ ਲੋਕ ਮੈਨੂੰ ਦੱਸਦੇ ਆ ਮੈਂ ਉੱਥੇ ਵੀ ਸਾਰਾ ਸਫਾਈ ਦਾ ਕਾਰਜਕਾਲ ਰੱਖ ਰਿਹਾ ਔਰ ਮੇਨ ਜਿਹੜਾ ਸਾਡਾ ਸ਼ਹਿਰ ਦੀ ਐਂਟਰਸ ਹੈ ਉਦੀ ਬਿਊਟੀਫਿਕੇਸ਼ਨ ਜਿਹੜੀ ਉਹ ਸਟਾਰਟ ਹੋ ਗਈ ਹੋਈ ਆ ਉਹ ਅਸੀਂ ਸਾਈਡਾਂ ਤੋਂ ਗ੍ਰਿਲਿੰਗ ਕਰਾਂਗੇ ਕਿ ਜਿਹੜਾ ਵਹੀਕਲਸ ਵਾਲਾ ਏਰੀਆ ਉਹਦੇ ਵਿੱਚ ਕੋਈ ਵੀ ਇੰਟਰਫੀਰੈਂਸ ਨਹੀਂ ਹੋਊਗੀ ਕਿਸੇ ਕਿਸਮ ਦੀ ਜਿੱਥੋਂ ਵਹੀਕਲ ਚੱਲਣੇ ਆ ਜਿੰਨਾ ਸਾਡਾ ਲੁੱਕ ਵਾਲਾ ਰੋਡ ਆ ਉਹਨੂੰ ਗ੍ਰਿਲਿੰਗ ਕੀਤੀ ਜਾਊਗੀ ਦੋਨੋਂ ਪਾਸੇ ਜਲਦੀ ਸਟਾਰਟ ਕਰ ਰਹੇ ਆ ਹੋਈ ਰਿਹਾ ਮਤਲਬ ਹੋ ਗਿਆ ਸਾਡਾ ਬੰਨੀਆਂ ਦਿੱਤੀਆਂ ਹੋਈਆਂ ਨੇ ਗ੍ਰਿਲਾਂ ਜਲਦੀ ਲਗਾੜੀਆਂ ਸ਼ੁਰੂ ਕਰਦੇ ਆਂਗੇ ਔਰ ਜਿਹੜਾ ਹੁੰਦਾ ਆਸ-ਪਾਸ ਦੀ ਜਗਾ ਬਚਦੀਆ ਉਹਨੂੰ ਵੀ ਜੇ ਇੰਟਰਲੌਕ ਸਾਡੀਆਂ ਜੇ ਨੀਵੀਆਂ ਹੋ ਗਈਆਂ ਤਾਂ ਉਹਨੂੰ ਚੱਕ ਕੇ ਉੱਚੀਆਂ ਕਰਕੇ ਉਹ ਦੁਕਾਨਾਂ ਵਾਸਤੇ ਫੁੱਟਪਾਥ ਵਾਸਤੇ ਔਰ ਵਹੀਕਲ ਜਿਹੜੇ ਖੜੇ ਹੋਣੇ ਹੁੰਦੇ ਆ ਲੋਕ ਸ਼ਹਿਰਸ ਜਾਂਦੇ ਉਹਨਾਂ ਦੇ ਵਾਸਤੇ ਜਾਂ ਦੁਕਾਨਾਂ ਨੇ ਜ ਆਪਣੇ ਵਹੀਕਲ ਖੜੇ ਹੋਣੇ ਹੁੰਦੇ ਆ ਉਹਨਾਂ ਵਾਸਤੇ ਔਰ ਡਿਵਾਈਡਰ ਜਿਹੜੇ ਉਹ ਸ਼ਹਿਰ ਦੇ ਵਿੱਚ ਲਾ ਰਹੇ ਤਾਂ ਕਿ ਲਾਏ ਜਾ ਰਹੇ ਤਾਂ ਕਿ ਟ੍ਰੈਫਿਕ ਚੜੀ ਆ ਉਹਨੂੰ ਕੰਟਰੋਲ ਕੀਤਾ ਜਾ ਸਕੇ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰ ਰਹੇ ਹਾਂ ਕਿ ਭਈ ਸ਼ਹਿਰ ਵਸਨੀਕਾਂ ਜੋ ਉੱਤੇ ਖੜਾ ਉਤਰਿਆ ਜਾ ਸਕੇ ਉਹਨਾਂ ਦੇ ਮਿੱਠੇ ਹੋਏ ਟੀਚੇ ਜਾਂ ਸਾਡੇ ਮਿੱਠੇ ਹੋਏ ਟੀਚੇ ਚੜਿਆ ਮੈਨੂੰ ਪੂਰਨ ਆਸ ਆ ਕਿ ਅਸੀਂ ਹੌਲੀ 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 ਕਰਕੇ ਸਾਰੇ ਪੂਰੇ ਕਰਾਂਗੇ ਮੈਡਮ ਜਿਹੜਾ 2.5 ਕਰੋੜ ਰੁਪਏ ਪਿਆ ਗਿਆ ਹੈ ਇਹ ਵਾਟਰ ਸਪਲਾਈ ਤੇ ਸੀਵਰੇਜ ਦੇ ਲਈ ਨਹੀਂ ਇਹ ਸਿਰਫ ਸਾਫ਼ ਪੀਣ ਵਾਲੇ ਪਾਣੀ ਵਾਸਤੇ ਮਤਲਬ ਸਾਡੇ ਤੁਸੀਂ ਹੁਣ ਸੋਚੋ ਕਿ ਵੀ ਕਿੰਨਾ ਕੰਮ ਸ਼ਹਿਰ ਦੇ ਵਿੱਚ ਪੀਣ ਵਾਲੇ ਪਾਣੀ ਦਾ ਹੋਣ ਵਾਲਾ ਹੋਊਗਾ ਜਿਹਦੇ ਵਾਸਤੇ ਸਾਨੂੰ 22 ਕਰੋੜ ਰੁਪਏ ਸੈਂਕਸ਼ਨ ਹੋਇਆ ਬਕਾਇਦਾ ਐਸਟੀਮੇਟਰ ਦੇ ਉੱਤੇ ਪੈਸੇ ਸੈਂਕਸ਼ਨ ਹੋਏ ਆ ਇਹ ਨਹੀਂ ਕਿ ਵੀ ਹਵਾ ਦੇ ਵਿੱਚ ਪੈਸੇ ਐਸਟੀਮੇਟ ਬਣ ਕੇ ਗਏ ਵਾਟਰ ਸੈਨੀਟੇਸ਼ਨ ਵੱਲੋਂ ਤਾਂ ਇਹ ਸਾਨੂੰ 22 ਕਰੋੜ ਰੁਪਏ ਜਿਹੜਾ ਉਹਸ਼ ਹੋਇਆ ਕੰਮ ਕਦੋਂ ਤੋਂ ਸ਼ੁਰੂ ਹੋਏਗਾ ਬਹੁਤ ਜਲਦ ਕਿਉਂਕਿ ਹੁਣ ਇਹਦੇ ਪੈਸੇ ਆ ਗਏ ਆ ਪੈਸੇ ਆ ਗਏ ਸੈਂਕਸ਼ਨ ਹੋ ਕੇ ਆ ਗਏ ਜੀ ਟੈਂਡਰਿੰਗ ਹੋਏਗੀ ਟੈਂਡਿਕ ਤੋਂ ਬਾਅਦ 1.2 ਮਹੀਨੇ ਦੇ ਵਿੱਚ ਅਸੀਂ ਇਹਨਾਂ ਦਾ ਕੰਮ ਸਟਾਰਟ ਕਰਾਂਗੇ। ਭਾਈ ਇੱਦਾਂ ਦੇ ਮਹੱਲੇ ਵੀ ਆ ਜਿੱਥੇ ਮਿਕਸ ਹੋ ਗਏ, ਪਾਣੀ ਨਹੀਂ ਜਾ ਰਿਹਾ, ਜੰਗਦਾ ਰਿਹਾ, ਜਿੱਥੇ 40-40 ਸਾਲ ਪੁਰਾਣੇ ਸੀਵਰੇਜ ਉਹ ਪਾਈਪਲਾਈਨਾਂ ਚੇਂਜ ਕੀਤੀਆਂ ਜਾਣਗੀਆਂ। ਹਾਂਜੀ, ਨਵੀਆਂ ਪਾਈਪਲਾਈਨਾਂ ਉਹਨਾਂ ਦੇ ਥਾਂ ਤੇ ਪਾਈ ਜਾਣਗੀਆਂ। ਉਹ 4 ਕਿਲੋਮੀਟਰ ਦਾ ਉਹੀ ਲਿਆ ਹੋਇਆ ਕਿ ਜਿੱਥੇ ਸਾਡੀਆਂ ਪਾਈਪਲਾਈਨਾਂ ਚੇਂਜ ਹੋਣਗੀਆਂ। ਸਾਰੀ ਇੱਕ ਸਬਜ਼ੀ ਮੰਡੀ ਦੇ ਕੋਲ ਨਾਲਾ ਇੱਕ بڑا ਉੱਥੇ ਵੀ ਤਕਰੀਬਨ ਭਰਿਆ ਰਹਿੰਦਾ। ਉਹਨਾਂ ਕਰਕੇ ਵੀ ਬਹੁਤ ਗੰਦਗੀ ਲੈਂਦੀ ਹੈ। ਅ ਬਿਲਕੁਲ ਮੈਂ ਉਹਦਾ ਆਲਟਰਨੇਟ ਦੇਖਦੇ ਆ ਕਿ ਕੀ ਕੀਤਾ ਜਾਵੇ ਉਹਨੂੰ ਬੰਦ ਕੀਤਾ ਸਰਤਾ ਜਾਂ ਕਿਉਂਕਿ ਸੀਵਰ ਤਾਂ ਅਸੀਂ ਅੰਦਰ ਸਰਾਫਾਂ ਬਾਜ਼ਾਰ ਉਹਨੂੰ ਕਿਹੜਾ ਬਾਜ਼ਾਰ ਚਰਸੀ ਬਾਜ਼ਾਰ ਤੱਕ ਅਸੀਂ ਸੀਵਰ ਲੈ ਗਏ ਸੀ ਉਹ ਸੀਵਰ ਸਾਰਾ ਪੈ ਗਿਆ ਹੋਇਆ ਉਹ ਨਾਲਾ ਹਜੇ ਵੀ ਕਿਉਂ ਰਨਿੰਗ ਦੇ ਵਿੱਚ ਹੈ ਉਹਨੂੰ ਦੇਖਿਆ ਜਾਊਗਾ ਕਿ ਉਹ ਨਾਲਾ ਸਿੱਧਾ ਸੀਵਰ ਦੇ ਵਿੱਚ ਕਿਉਂ ਨਹੀਂ ਪਾਇਆ ਗਿਆ ਮੈਂ ਉਹਦੇ ਤੇ ਜ਼ਰੂਰ ਗੱਲ ਕਰੂੰਗਾ ਥੈਂਕ ਯੂ ਥੈਂਕ ਯੂ ਜੀ